ਨਿੱਕੇ ਤੋਂ ਨਿੱਕੇ ਬੰਦੇ ਨਾਲ ਵੀ ਖੁਸ਼ ਹੋ ਕੇ ਗੱਲ ਕਰੋ ਮੈਂ ਹਰ ਹਰ ਜਗ੍ਹਾ ਕੇ ਬੇਨਤੀ ਕਰਦਾ ਜਿਵੇਂ ਅਸੀਂ ਰਿਸਪੈਕਟ ਹਰ ਇੱਕ ਦੀ ਰਿਸਪੈਕਟ ਕਰੋ ਨੌਕਰ ਹੈ ਤੁਹਾਡੇ ਫੁੱਲਾਂ ਨੂੰ ਪਾਣੀ ਪਾਉਣ ਵਾਲਾ ਹੈ ਤੁਹਾਡੇ ਘਰ ਚ ਕੰਮ ਕਰਨ ਵਾਲੀ ਹੈ ਤੁਹਾਨੂੰ ਪਹਿਨੋ ਅੱਜ ਲੱਗਾ ਨਾ ਤੁਹਾਡੇ ਘਰ ਚ ਕੰਮ ਕਰਨ ਵਾਲੀ ਲੇਟ ਆਈ ਹੈ ਉਹਨੂੰ ਪੁੱਛੋ ਅੱਜ ਲੇਟ ਕਿਉਂ ਆਈ ਹੈ ਉਹ ਕਹੇਗੀ ਮੇਰਾ ਮੇਰਾ ਸਰੀਰ ਠੀਕ ਨਹੀਂ ਸੀ ਮੈਨੂੰ ਬੁਖਾਰ ਹੈ ਥੋੜਾ ਜਿਹਾ ਹਿੰਮਤ ਕਰਕੇ ਕਹੋ ਆ ਲੈ ਗੋਲੀ ਆ ਤੇਰੇ ਲਈ ਮੈ ਬਰੈਡ ਗਰਮ ਕੀਤਾ ਚਾਹ ਦਾ ਕੱਪ ਲੈ ਤੂੰ ਬਹਿ ਜਾ ਅੱਜ ਘਰ ਦਾ ਕੰਮ ਮੈਂ ਕਰਾਂਗੀ ਆ ਮੈਡੀਸਨ ਲੈ ਆ ਥੋੜੇ ਜੇ ਪੈਸੇ ਲੈ ਘਰ ਜਾ ਕੇ ਰੈਸਟ ਕਰ ਸਮਝ ਲਓ ਤੁਸੀਂ ਗੁਰਦੁਆਰੇੋਂ ਹੋ ਆਏ ਤੇ ਜੇ ਤੂੰ ਚਾਰ ਪੰਜ ਗੱਲਾਂ ਸੁਣਾਤੀਆਂ ਤੇਰਾ ਤੇ ਰੋਜ਼ ਦੇ ਕੰਮ ਏ ਜਦੋਂ ਸਾਡੇ ਘਰ ਗੈਸਟ ਆਉਣਾ ਹੁੰਦਾ ਤੂੰ ਬਿਮਾਰ ਹੋ ਜਾਨੀਏ ਤੇ ਗੁਰਦੁਆਰੇ ਨੇ ਕਹੀ ਜਾ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਤੁਹਾਡੇ ਸਟਾਫ ਦਾ ਕੋ ਬੰਦਾ ਲੇਟ ਆਇਆ ਹੈ ਉਹਨੂੰ ਦਬਕਾ ਮਾਰਨ ਤੋਂ ਪਹਿਲਾਂ ਪੁੱਛ ਤੇ ਲੋ ਸਕਦਾ ਉਹ ਕਵੇ ਮੇਰਾ ਰਾਤ ਪੁੱਤ ਬਿਮਾਰ ਸੀ ਸਾਰੀ ਰਾਤ ਅਸੀਂ ਪਤੀ ਪਤਨੀ ਜਾਗਦੇ ਰਹੇ ਆਂ ਸਿਰੇ ਜਾ ਕੇ ਤੇ ਆਖ ਲੱਗੀ ਐ ਬੱਚੇ ਦੀ ਤੇ ਮੈਂ ਵੀ 2 ਘੰਟੇ ਸੌਂ ਕੇ ਹੋਣ ਆਇਆ ਵਾਂ ਲੇਟ ਹੋ ਗਏ ਆਂ ਤੇ ਉਹਨੂੰ ਕਹੋ ਆ ਲੈ ਥੋੜੇ ਜੇ ਪੈਸੇ ਜਾ ਕੇ ਅੱਜ ਬਾਪ ਦੀ ਬੱਚੇ ਨੂੰ ਜ਼ਰੂਰਤ ਐ ਤੇਰੀ ਜਗ੍ਹਾ ਅਸੀਂ ਕੰਮ ਦਾ ਸਾਰ ਲਵਾਂਗੇ ਉਹ ਅੰਦਰੋਂ ਕਵੇਗਾ ਕਰਕੇ ਵੇਖ ਲਿਓ ਉਹ ਅੰਦਰੋਂ ਕਵੇਗਾ ਭਾਵੇਂ ਤੁਹਾਡੇ ਮਾਲਕ ਦਾਸ ਨੇ ਨਾ ਉਹ ਕਹੇਗਾ ਉਹਦੇ ਵਰਗਾ ਬੰਦਾ ਨਹੀਂ ਕਿਸੇ ਨੇ ਬੜਨਾ ਜਦੋਂ ਦੁਨੀਆ ਤੋਂ ਜਾਏ ਤੇਰੇ ਪੁੱਤ ਪੋਤਰੇ ਤੈਨੂੰ ਰੋਣ ਸਭ ਤੋਂ ਵੱਧ ਪੁੱਭਾਂ ਮਾਰ ਕੇ ਹੋ ਰੋਏਗਾ ਜਿਹਦੇ ਤੋਂ ਤੈਨੂੰ ਸੁੱਖ ਜਿਸ ਇਨਸਾਨ ਨੂੰ ਤੇਰੇ ਤੋਂ ਸੁੱਖ ਮਿਲਦਾ ਸੀ ਉਹ ਕਹੇਗਾ ਯਾਰ ਇੰਨਾ ਵਧੀਆ ਇਨਸਾਨ ਮਾਲਕ ਤਾਂ ਬੜੇ ਵੇਖੇ ਕੰਮ ਕਰਨ ਵਾਲੇ ਤਾਂ ਬੜੇ ਵੇਖੇ ਪਰ ਇੰਨੀ ਹਲੇਮੀ ਇੰਨੀ ਰਿਸਪੈਕਟ ਇਨੇ ਪਿਆਰ ਨਾਲ